ਕੁਦਰਤ ਅੱਜ ਮਿਹਰਬਾਨ ਹੋਈ ਹੈ, ਅੱਜ ਬਰਸਾਤ ਹੋਈ ਹੈ, ਸਾਰਿਆਂ ਦੇ ਚਿਹਰੇ ਖੁਸ਼ੀ ਨਾਲ ਖਿਲ ਗਏ ਆ, ਕਿਉਂਕਿ ਬਹੁਤ ਗਰਮੀ ਭਾਜੀ, ਸੰਤਾਲੀ ਅਠਾਈ ਡਿਗਰੀ ਟੈਂਪਰੇਚਰ ਔਰ ਬਹੁਤ ਜ਼ਿਆਦਾ ਲੂ ਸੀ, ਜਿਹਦੇ ਨਾਲ ਨਾ ਸਾਰੇ ਲੋਕ ਮਦਹੋਸ਼ ਹੋਏ ਪਏ ਸੀ ਤੇ ਅੱਜ ਕੁਦਰਤ ਨੇ ਹਰ ਚਿਹਰਾ ਖਿਲਾਤਾ।
ਆਪਾਂ ਉਸ ਮਾਲਕ ਦਾ ਅਕਾ- ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ ਜਿੰਨੇ ਠੰਡਾ ਮੌਸਮ ਕੀਤਾ ਹੈ। ਲੂ ਵਗ ਰਹੀ ਹੋਏ, ਹੋਟ ਵੇਵਸ ਚੱਲ ਰਹੀ ਸੀ ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਨਾਲ ਕਿ ਰੁੱਖ ਲਾਓ, ਵਾਤਾਵਰਨ ਨੂੰ ਸਾਂਭੀਏ। ਸਰ, ਅੱਜ ਬਹੁਤ ਹੈ, ਟੈਂਪਰੇਚਰ ਤੀਹ ਦੇ ਲਾਗੇ ਆ ਗਿਆ ਸਰ, ਛਿਆਲੀ ਸੰਤਾਲੀ ਸੀ। ਬਾਜ਼ਾਰ ਸੁੰਨੇ ਪਏ ਸੀ ਸਰ। ਹੁਣ ਇਹਦੇ ਨਾਲ ਲੋਕਾਂ ਦੇ ਕੰਮਾਂ 'ਚ ਵੀ ਥੋੜਾ ਪਰ ਫਰਕ ਪਏਗਾ, ਬਾਜ਼ਾਰ 'ਚ ਚਹਿਲ ਪਹਿਲ ਹੋਏਗੀ, ਲੋਕਾਂ ਦੇ ਕੰਮ ਚੱਲਣਗੇ ਸਰ।
Punjab ਦੇ ਕੁਝ ਸ਼ਹਿਰਾਂ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਭਾਰੀ ਮੀਂਹ ਪੈਣਾ ਸ਼ੁਰੂ ਹੋ ਗਿਆ ਹੈ। ਲੋਕਾਂ ਨੂੰ ਹੁਮਸ ਭਰੀ ਗਰਮੀ ਤੋਂ ਰਾਹਤ ਮਿਲ ਗਈ ਹੈ ਤੇ ਲੋਕਾਂ ਦੇ ਚਿਹਰੇ ਖਿੜੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਅਜਨਾਲਾ, amritsar ਦੀਆਂ ਨੇ ਤੇ ਕਈ ਹੋਰ ਸਰਹੱਦੀ ਸ਼ਹਿਰਾਂ ਦੇ ਵਿੱਚ ਵੀ ਮੀਂਹ ਪੈਣਾ ਸ਼ੁਰੂ ਹੋ ਚੁੱਕਿਆ ਹੈ। ਮੀਂਹ ਦੇ ਨਾਲ ਕਿਸਾਨਾਂ ਦੇ ਚਿਹਰੇ ਵੀ ਖਿੜ ਗਏ ਨੇ, ਕਿਉਂਕਿ ਕਿਸਾਨਾਂ ਨੂੰ ਝੋਨਾ ਲਗਾਉਣ ਦੇ ਵਿੱਚ ਹੁਣ ਆਸਾਨੀ ਹੋ ਜਾਵੇਗੀ। ਉੱਥੇ ਹੀ ਪਿਛਲੇ ਕਈ ਦਿਨਾਂ ਤੋਂ ਪੈ ਰਹੀ ਅੱਤ ਦੀ ਗਰਮੀ ਤੋਂ ਵੀ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ।
ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ, ਬਾਰਿਸ਼ ਹੁੰਦੀ ਅੱਜ?
ਮੇਰਾ ਨਾਮ ਵਿਨੋਦ ਅਰੋੜਾ ਜੀ। ਕੁਦਰਤ ਅੱਜ ਮਿਹਰਬਾਨ ਹੋਈ ਹੈ, ਅੱਜ ਬਰਸਾਤ ਹੋਈ ਹੈ, ਸਾਰਿਆਂ ਦੇ ਚਿਹਰੇ ਖੁਸ਼ੀ ਨਾਲ ਖਿਲ ਗਏ ਆ, ਕਿਉਂਕਿ ਬਹੁਤ ਗਰਮੀ ਭਾਜੀ, ਸੰਤਾਲੀ ਅਠਾਈ ਡਿਗਰੀ ਟੈਂਪਰੇਚਰ ਔਰ ਬਹੁਤ ਜ਼ਿਆਦਾ ਲੂ ਸੀ, ਜਿਹਦੇ ਨਾਲ ਨਾ ਸਾਰੇ ਲੋਕ ਮਦਹੋਸ਼ ਹੋਏ ਪਏ ਸੀ ਤੇ ਅੱਜ ਕੁਦਰਤ ਨੇ ਹਰ ਚਿਹਰਾ ਖਿਲਾਤਾ, ਕਿਉਂਕਿ ਇਹ ਤੋਂ ਬਿਨਾਂ ਹਰ ਏਸੀ ਫੇਲ ਹੀ ਹੈ ਕੀ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਬਰਸਾਤ ਹੋਈ ਹੈ ਤੇ ਧਰਤੀ ਮਾਂ ਨੂੰ ਠੰਡ ਪਹੁੰਚੀ ਹੈ ਔਰ ਪ੍ਰਮਾਤਮਾ ਕਰੇ ਕਿ ਦੋ ਚਾਰ ਦਿਨ ਲਗਾਤਾਰ ਰੱਜ ਕੇ ਮੀਂਹ ਪਵੇ, ਜਿਹੜਾ ਕਿ ਜਿੰਨੀ ਗਰਮੀ ਅੱਜ ਤੱਕ ਪੈ ਚੁੱਕੀ ਹੈ, ਜਿੰਨੀ ਧਰਤੀ ਦੇ ਅੰਦਰ ਤਪਸ਼ ਹੈ, ਉਹ ਠੰਡੀ ਹੋ ਸਕੇ।
ਜੀ, ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਜੀ?
ਸਰ, ਮੇਰਾ ਨਾਮ ਵਿਕਰਮ ਹੈ ਜੀ। ਮੈਂ ਅੱਜ ਤੁਹਾਡੇ ਸਾਹਮਣੇ ਬਾਰਿਸ਼ ਹੋ ਰਹੀ ਹੈ, ਛਿਆਲੀ ਤੋਂ ਸੰਤਾਲੀ ਡਿਗਰੀ ਟੈਂਪਰੇਚਰ ਹੋ ਚੁੱਕਿਆ ਹੈ।
ਆਪਾਂ ਉਸ ਮਾਲਕ ਦਾ ਅਕਾ- ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ ਜਿੰਨੇ ਠੰਡਾ ਮੌਸਮ ਕੀਤਾ ਹੈ। ਲੂ ਵਗ ਰਹੀ ਹੋਏ, ਹੋਟ ਵੇਵਸ ਚੱਲ ਰਹੀ ਸੀ ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਨਾਲ ਕਿ ਰੁੱਖ ਲਾਓ, ਵਾਤਾਵਰਨ ਨੂੰ ਸਾਂਭੀਏ, ਇਹ ਸਾਡਾ ਫਰਜ਼ ਬਣਦਾ ਹੈ।
ਕਿੰਨੀ ਕੁ ਰਾਹਤ ਮਿਲੇਗੀ ਅੱਜ ਜਿਹੜੀ ਬਾਰਿਸ਼ ਮਿਲਦੀ ਹੈ ਜੀ?
ਸਰ, ਅੱਜ ਬਹੁਤ ਹੈ, ਟੈਂਪਰੇਚਰ ਤੀਹ ਦੇ ਲਾਗੇ ਆ ਗਿਆ ਸਰ, ਛਿਆਲੀ ਸੰਤਾਲੀ ਸੀ, ਬਾਜ਼ਾਰ ਸੁੰਨੇ ਪਏ ਸੀ ਸਰ। ਹੁਣ ਇਹਦੇ ਨਾਲ ਲੋਕਾਂ ਦੇ ਕੰਮਾਂ 'ਚ ਵੀ ਥੋੜਾ ਪਰ ਫਰਕ ਪਏਗਾ, ਬਾਜ਼ਾਰ 'ਚ ਚਹਿਲ ਪਹਿਲ ਹੋਏਗੀ, ਲੋਕਾਂ ਦੇ ਕੰਮ ਚੱਲਣਗੇ ਸਰ।
ਪੰਛੀਆਂ ਤੇ ਕਿੰਨਾ ਕੁ ਅਸਰ ਪਏਗਾ?
ਸਰ, ਬਹੁਤ ਪਏਗਾ। ਤੁਹਾਨੂੰ ਜਿੱਦਾਂ ਕਹਿ ਰਿਹਾ ਕਿ ਹੋਟ ਵੇਵ ਚੱਲ ਰਹੀਆਂ ਸੀ, ਮਤਲਬ ਵੀ ਬੰਦੇ ਘਰੋਂ ਨਹੀਂ ਨਿਕਲ ਪਾ ਰਹੇ ਤੇ ਪੰਛੀਆਂ ਦਾ ਉੱਥੇ ਬੜਾ ਬੁਰਾ ਹਾਲ ਹੋ ਰਿਹਾ ਸੀ। ਤੇ ਇੱਕ ਅਪੀਲ ਕਰਾਂਗੇ ਫਿਰ ਲੋਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਇਹਨੂੰ ਵਾਤਾਵਰਨ ਨੂੰ, ਇਸ ਕੁਦਰਤ ਨੂੰ ਸਾਂਭੀਏ, ਰੁੱਖ ਲਾਈਏ, ਇਹਦੀ ਸਾਂਭ ਸੰਭਾਲ ਕਰੀਏ, ਜੋ ਆਉਣ ਵਾਲੀ ਪੀੜ੍ਹੀ ਸਾਨੂੰ ਕੋਸੇ ਨਾ ਤੇ ਸਾਡੇ ਸਾਡੇ ਹੱਕ 'ਚ ਬੋਲੇ।
ਦੱਸਦੇ ਕਿ ਇਸ ਮੀਂਹ ਦੇ ਨਾਲ ਹੁਣ ਤਾਪਮਾਨ ਦੇ ਵਿੱਚ ਵੀ ਗਿਰਾਵਟ ਆਵੇਗੀ। ਪੰਜਾਬ ਦੇ ਵਿੱਚ ਹੁਣ ਲੋਕਾਂ ਦੇ ਮੀਂਹ ਪੈਣ ਦੇ ਨਾਲ ਚਿਹਰੇ ਖਿੜ ਗਏ ਨੇ ਤੇ ਲੋਕਾਂ ਨੂੰ ਗਰਮੀ ਤੋਂ ਵੱਡੀ ਰਾਹਤ ਮਿਲੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.